ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਫਿਰ ਤੋਂ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਪ੍ਰੋਗਰਾਮ ਆਓ ਜਾਣੀਏ। ਤੇ ਅੱਜ ਦਾ ਜੋ ਪ੍ਰੋਗਰਾਮ ਹੈ, ਇਹਦੇ ਵਿੱਚ ਅਸੀਂ ਇੱਕ ਮਹੱਤਵਪੂਰਨ ਖਬਰ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ ਕਿ ਹਰ ਇੱਕ ਔਰਤ ਜਿਹੜੀ ਹੈਗੀ ਹੈ ਉਹਨੂੰ 7000 ਰੁਪਇਆ ਪ੍ਰਤੀ ਮਹੀਨਾ ਜਿਹੜਾ ਹੈਗਾ ਉਹ ਦਿੱਤਾ ਜਾਊਗਾ। ਇਹ ਕੋਈ ਕੇਂਦਰ ਸਰਕਾਰ ਦੀ ਸਕੀਮ ਹੈ, ਆਪਾਂ ਇਹਦੇ ਬਾਰੇ ਜਾਣਨਾ ਹੈ ਤੇ ਸਾਡੇ ਨਾਲ ਜੁੜੇ ਹੋਏ ਨੇ ਗੁਰਪਾਲ ਜੀ। ਤੁਹਾਡਾ ਅਸੀਂ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਫਿਰ ਤੋਂ ਇਸ ਖਬਰ ਲਈ, ਇਹ ਖਬਰ ਤੇ ਚਾਨਣਾ ਪਾਉਣ ਦੇ ਲਈ ਸਾਡੇ ਨਾਲ ਜੁੜੇ ਹੈਗੇ ਹੋ। ਤਾਂ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਜੀ ਕਿ ਕੀ ਜਿਹੜੀ ਹੈਗੀ ਹੈ ਸਕੀਮ ਹੈ, ਇਹ ਕੇਂਦਰ ਸਰਕਾਰ ਕਹਿ ਰਹੀ ਹੈ ਕਿ 7000 ਰੁਪਇਆ ਪ੍ਰਤੀ ਜਿਹੜੀ ਮਹਿਲਾ ਹੈਗੀ ਹੈ ਉਹਨੂੰ ਦਿੱਤਾ ਜਾਊਗਾ, ਤਾਂ ਇਹ ਕੀ ਸਕੀਮ ਹੈ ਤੇ ਕੌਣ ਕੌਣ ਇਹਦੇ ਲਈ ਐਲੀਜੀਬਲ ਹੋ ਸਕਦਾ ਹੈ ਅਤੇ ਕਿਸ ਉਹ ਅਪਲਾਈ ਕਰਨਗੇ? ਇਹਨਾਂ ਸਾਰੇ ਗੱਲਾਂ ਤੇ ਤੁਸੀਂ ਥੋੜਾ ਜ਼ਰੂਰੀ ਸਾਨੂੰ ਇਨਫੋਰਮੇਸ਼ਨ, ਸਾਨੂੰ ਜਾਣਕਾਰੀ ਜਿਹੜੀ ਹੈਗੀ ਹੈ ਉਹ ਸਾਡੇ ਦਰਸ਼ਕਾਂ ਨੂੰ ਦਿਓ ਜੀ।
ਹਾਂਜੀ ਹਰਮਿੰਦਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਹੀ ਦਰਸ਼ਕਾਂ ਸਾਥੀਆਂ ਦਾ ਸਵਾਗਤ ਹੈ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਹਰਮਿੰਦਰ ਜੀ, ਇਹ ਇੱਕ ਬਹੁਤ ਵਧੀਆ ਸਕੀਮ ਹੈ ਜਿਹੜੀ ਉਹ ਲਾਂਚ ਕੀਤੀ ਗਈ ਹੈਗੀ, ਜਿਸ ਨੂੰ ਸਖੀ ਸਕੀਮ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈਗਾ, ਪ੍ਰਧਾਨ ਮੰਤਰੀ ਸਖੀ ਸਕੀਮ। ਸੋ ਇਸ ਸਕੀਮ ਦੇ ਅੰਦਰ ਜੋ ਹੈ ਹਰਮਿੰਦਰ ਜੀ ਕਿ ਇੱਥੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਸਾਰੀਆਂ ਮਹਿਲਾਵਾਂ ਨੂੰ ਇੱਥੇ ਜਿਹੜਾ ਮੌਕਾ, ਬਹੁਤ ਵਧੀਆ ਮੌਕਾ ਹੈ ਜਿਹੜਾ ਉਹ 7000 ਰੁਪਏ ਪ੍ਰਾਪਤ ਕਰਨ ਦਾ ਉਹ ਦਿੱਤਾ ਜਾਣਾ ਹੈ। ਔਰ ਸੈਂਟਰ ਗਵਰਨਮੈਂਟ ਨੇ ਹਰਮਿੰਦਰ ਜੀ ਜਿਹੜੀ ਇਹ ਸਕੀਮ ਹੈ, ਇਹ LIC, ਜਿਸ ਨੂੰ ਅਸੀਂ ਸਾਰੇ ਹੀ ਜਾਣਦੇ ਹਾਂ, ਇੱਕ ਇੰਸ਼ੋਰੈਂਸ ਕੰਪਨੀ ਹੈਗੀ,
ਲਾਈਫ ਇੰਸ਼ੋਰੈਂਸ ਕੰਪਨੀ ਹੈਗੀ ਹੈ।
ਲਾਈਫ ਇੰਸ਼ੋਰੈਂਸ ਕੰਪਨੀ ਹੈ।
ਹਾਂ,
ਸੋ ਉਸ ਦੇ ਅੰਡਰ ਇਹ ਚੀਜ਼ ਹੈ ਜਿਹੜੀ ਉਹਨਾਂ ਦੇ ਨਾਲ ਸਮਝੌਤਾ ਕਰਕੇ ਸਰਕਾਰ ਦੇ ਵੱਲੋਂ ਸਕੀਮ ਹੈ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ। ਇਸ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ 16 ਦਸੰਬਰ ਤੋਂ ਹੀ ਸ਼ੁਰੂ ਹੈ ਜਿਹੜੀ ਉਹ ਹੋ ਚੁੱਕੀ ਹੈਗੀ। ਔਰ
ਆਲਰੇਡੀ ਪਹਿਲਾਂ ਤੋਂ ਹੀ ਜਿਹੜੀ ਇਹਦੀ ਰਜਿਸਟ੍ਰੇਸ਼ਨ ਹੈ ਉਹ ਹੋ ਚੁੱਕੀ ਹੈ। ਅਗਰ ਕੋਈ ਚਾਹੁੰਦਾ ਹੈ ਕਿ ਉਹ ਰਜਿਸਟ੍ਰੇਸ਼ਨ ਕਰਵਾਉਣੀ ਹੈ ਤਾਂ ਉਹ ਕਰਵਾ ਸਕਦਾ ਹੈ।
ਜੀ ਬਿਲਕੁਲ ਹਰਮਿੰਦਰ ਜੀ, ਰਜਿਸਟ੍ਰੇਸ਼ਨ ਇਸ ਦੀ ਜਿਹੜੀ ਸ਼ੁਰੂ ਹੋ ਚੁੱਕੀ ਹੈ, 16 ਦਸੰਬਰ ਤੋਂ ਹੋ ਚੁੱਕੀ ਹੈ ਔਰ LIC ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਹੀ ਤੁਸੀਂ ਇਸ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਕਰ ਸਕਦੇ ਹੋ। ਪਰ ਵੀਡੀਓ ਨੂੰ ਇੱਥੇ ਹੀ ਛੱਡ ਕੇ ਸਾਡੇ ਦਰਸ਼ਕ ਹੈ ਜਿਹੜੇ ਉਹ ਨਾ ਜਾਣ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਲਈ ਜਾਣਨੀਆਂ ਜ਼ਰੂਰੀ ਹੈ ਉਸ ਨੂੰ ਅਪਲਾਈ ਕਰਨ ਤੋਂ ਪਹਿਲਾਂ। ਸੋ ਜਿਵੇਂ
ਠੀਕ ਹੈ, ਤੇ ਮੈਂ ਤੁਹਾਡੇ ਤੋਂ ਇਹ ਵੀ ਜਾਣਕਾਰੀ ਚਾਹੂੰਗਾ ਕਿ ਕਿਵੇਂ ਅਪਲਾਈ ਕਰਨਾ ਹੈ। ਥੋੜਾ ਜਿਹਾ ਸਾਨੂੰ ਵੀਡੀਓ ਦੇ ਐਂਡ ਦੇ ਵਿੱਚ ਇਹ ਵੀ ਜ਼ਰੂਰ ਦੱਸ ਦਿਓ ਕਿ ਜਾਂ ਥੋੜਾ ਜਿਹਾ ਵੀਡੀਓ ਦਾ ਸਾਨੂੰ ਤੁਸੀਂ ਦੱਸ ਦਿਓ ਖੋਲ ਕੇ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਹੈ ਘਰੇ ਬੈਠੇ ਤੁਸੀਂ ਅਪਲਾਈ ਕਰ ਸਕਦੇ ਹੋ। ਮੈਨੂੰ ਲੱਗਦਾ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈਗੀ।
ਨਹੀਂ ਹਰਮਿੰਦਰ ਜੀ, ਕਿਤੇ ਜਾਣ ਦੀ ਲੋੜ ਨਹੀਂ ਹੈ। ਕੋਈ ਵੀ ਵਿਅਕਤੀ ਆਪਣੇ ਮੋਬਾਈਲ ਫੋਨ ਦੇ ਨਾਲ ਹੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦਾ। ਆਪਾਂ ਵੀਡੀਓ ਦੇ ਐਂਡ ਦੇ ਵਿੱਚ
ਪਹਿਲਾਂ ਤੁਸੀਂ ਪਹਿਲਾਂ ਸਾਨੂੰ ਦੱਸੋ ਕੀ ਕੀ ਰਿਕੁਆਇਰਮੈਂਟਸ ਨੇ, ਕੀ ਕੀ ਤੁਹਾਨੂੰ ਜ਼ਰੂਰੀ ਚਾਹੀਦਾ, ਉਸ ਤੋਂ ਬਾਅਦ ਐਂਡ ਦੇ ਵਿੱਚ ਵੀ ਜ਼ਰੂਰ ਦੱਸੋ ਵੀ ਕਿਵੇਂ ਅਪਲਾਈ ਕਰਨਾ ਹੈ।
ਹਾਂਜੀ ਬਿਲਕੁਲ, ਆਪਾਂ ਐਂਡ ਦੇ ਉੱਪਰ ਇੱਕ ਕਲਿੱਪ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦਾਂਗੇ, ਤੁਸੀਂ ਉਸ ਨੂੰ ਲਗਾ ਦੇਣਾ, ਉਹ ਤੁਹਾਡਾ ਉਹਦੇ ਵਿੱਚ ਹੈਲਪ ਹੋ ਜਾਏਗੀ ਸਾਰੇ ਦਰਸ਼ਕਾਂ ਦੀ।
ਠੀਕ ਹੈ।
ਹਾਂਜੀ, ਔਰ ਇਸ ਦੇ ਵਿੱਚ ਹਰਮਿੰਦਰ ਜੀ ਸਭ ਤੋਂ ਵਧੀਆ ਚੀਜ਼ ਇਹ ਹੈ ਕਿ ਹਰ ਇੱਕ ਔਰਤ ਨੂੰ 7000 ਰੁਪਇਆ ਜਿਹੜਾ ਉਹ ਐਜ਼ ਅ ਬੋਨਸ ਜਿਹੜਾ ਹੈ ਉਹ 3 ਸਾਲ ਦੇ ਲਈ ਇੱਥੇ ਮਿਲੇਗਾ। ਔਰ ਕੋਈ ਵੀ ਔਰਤ ਜਿਹੜੀ ਕੋਈ ਵੀ ਲੇਡੀ ਹੈ ਜਿਸ ਦੀ 10ਵੀਂ ਕਲਾਸ ਕੀਤੀ ਹੋਈ ਹੈ, ਉਹ ਇਸ ਦੇ ਲਈ ਜਿਹੜਾ ਅਪਲਾਈ ਹੈ ਉਹ ਕਰ ਸਕਦੇ ਹੈ। ਭਾਵ ਕਿ ਘੱਟੋ ਘੱਟ ਇਸ ਦੀ ਜਿਹੜੀ ਕੁਆਲੀਫਿਕੇਸ਼ਨ ਹੈ ਆਪਣਾ ਹਰਮਿੰਦਰ ਜੀ, ਉਹ 10ਵੀਂ ਕਲਾਸ ਹੈ ਔਰ ਉਮਰ ਹੈ ਜਿਹੜੀ ਉਹ 18 ਸਾਲ ਹੈ ਘੱਟੋ ਘੱਟ, ਔਰ ਉੱਪਰਲੀ ਉਮਰ ਹਰਮਿੰਦਰ ਜੀ ਇਸ ਦੇ ਵਿੱਚ ਕੋਈ ਵੀ ਨਹੀਂ ਹੈ। ਇਸ ਦੇ ਵਿੱਚ
ਅੱਛਾ, ਮਤਲਬ 18 ਸਾਲ ਤੋਂ ਉੱਪਰ ਦਾ ਕੋਈ ਵੀ ਵਿਅਕਤੀ,
ਕੋਈ ਵੀ ਵਿਅਕਤੀ 18 ਸਾਲ ਤੋਂ ਬਾਅਦ ਵਾਲਾ ਕੋਈ ਵੀ ਵਿਅਕਤੀ ਇਹ 7000 ਲੈਣ ਦੇ ਲਈ ਐਲੀਜੀਬਲ ਹੈ।
ਇੱਥੇ ਵਿਅਕਤੀ ਦਾ ਮੈਂ ਤੁਹਾਨੂੰ ਦੱਸ ਰਿਹਾ, ਵਿਅਕਤੀ ਦਾ ਮਤਲਬ ਮਹਿਲਾ ਵਿਅਕਤੀ, ਠੀਕ ਹੈ। ਇਹਦੇ ਚ ਉਹ ਆਪਾਂ ਮੇਲ ਦੀ ਜੈਂਡਰ ਦੀ ਗੱਲ ਨਹੀਂ ਕਰ ਰਹੇ, ਆਪਾਂ ਇੱਥੇ ਸਿਰਫ ਜਿਹੜੀ ਹੈਗੀ ਆ ਔਰਤਾਂ ਦੀ ਗੱਲ ਕਰ ਰਹੇ ਹਾਂ ਕਿ ਉਹਨਾਂ ਨੂੰ ਹੀ ਜਿਹੜੀ ਹੈਗੀ ਹੈ ਸਕੀਮ ਦਿੱਤੀ ਜਾਊਗੀ।
ਜੀ ਬਿਲਕੁਲ। ਔਰ ਇਸ ਦੇ ਵਿੱਚ ਇਹ ਔਰਤਾਂ ਦੀ ਦੋ ਚੀਜ਼ਾਂ ਆਪਾਂ ਦੱਸ ਚੁੱਕੇ ਹਾਂ, ਇੱਕ ਤਾਂ ਉਮਰ ਹੋ ਗਈ, ਇੱਕ ਉਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਹੋ ਗਈ। ਔਰ ਇੱਕ ਚੀਜ਼ ਹਰਮਿੰਦਰ ਜੀ ਹੋਰ ਮੈਂ ਇੱਥੇ ਨੋਟ ਡਾਊਨ ਕਰਵਾਉਣਾ ਚਾਹਾਂਗਾ ਕਿ ਇਸ ਦੇ ਵਿੱਚ ਜਿਹੜੀ ਵੀ ਔਰਤ ਦਾ ਫੈਮਿਲੀ ਦੇ ਵਿੱਚੋਂ ਕੋਈ ਵੀ ਮੈਂਬਰ ਪਹਿਲਾਂ ਹੀ LIC ਦੇ ਨਾਲ ਜੁੜਿਆ ਹੋਇਆ ਜਾਂ ਏਜੰਟ ਹੈ, ਉਹ ਇਸ ਦੇ ਲਈ ਐਲੀਜੀਬਲ ਨਹੀਂ ਹੋਵੇਗੀ। ਇਸ ਦੇ ਵਿੱਚ ਹਾਂਜੀ, ਇਸ ਦੇ ਵਿੱਚ ਇਹ ਚੀਜ਼
ਅੱਛਾ, ਅਗਰ ਕਿਸੇ ਦੀ LIC ਦੀ ਦੋਨੋਂ ਪਾਲਿਸੀ ਚੱਲ ਰਹੀ ਹੈ ਤਾਂ ਉਹ ਨਹੀਂ ਇਹ ਸਕੀਮ ਲੈ ਸਕਦੇ।
ਨਹੀਂ, ਪਾਲਿਸੀ ਨਹੀਂ ਹਰਮਿੰਦਰ ਜੀ, ਇਸ ਦੇ ਵਿੱਚ ਜਿਵੇਂ LIC ਦੇ ਏਜੰਟ ਹੁੰਦੇ ਆ ਜਿਹੜੇ ਪਾਲਿਸੀਆਂ ਕਰਦੇ ਆ।
ਨਹੀਂ, ਕਰਦੇ ਹੈ ਜੀ ਅਗਰ ਤਾਂ
ਹਾਂਜੀ, ਜਿਹੜੇ ਪਾਲਿਸੀਆਂ ਕਰਦੇ ਆ, ਜੇਕਰ ਉਹਨਾਂ ਦਾ ਪਤੀ, ਉਹਨਾਂ ਦਾ ਬੇਟਾ ਜਾਂ ਉਹਨਾਂ ਦੀ ਕੋਈ ਬੇਟੀ ਜਾਂ ਕੋਈ ਵੀ ਹੋਰ ਵਿਅਕਤੀ, ਹਾਂਜੀ, ਉਹਨਾਂ ਦੀ ਫੈਮਿਲੀ ਵਿੱਚੋਂ ਇਸ ਏਜੰਟ ਦੇ ਤੌਰ ਤੇ ਕੰਮ ਕਰ ਰਿਹਾ ਹੈ, ਤਾਂ ਉਹ ਔਰਤ ਹੈ ਜਿਹੜੀ ਉਹ ਐਲੀਜੀਬਲ ਨਹੀਂ ਹੋਵੇਗੀ।
ਕੋਈ ਵੀ ਚੀਜ਼। ਠੀਕ ਹੈ,
ਇਸ ਦੇ ਵਿੱਚ ਸਿਰਫ ਫਰੈਸ਼ ਔਰਤਾਂ ਨੂੰ ਹੀ ਮੌਕਾ ਜਿਹੜਾ ਉਹ ਦਿੱਤਾ ਜਾ ਰਿਹਾ ਹੈਗਾ।
ਠੀਕ ਹੈ, ਠੀਕ ਹੈ।
ਔਰ ਇਸ ਦੇ ਲਈ ਸਭ ਤੋਂ ਵਧੀਆ ਮੌਕਾ ਹੈ ਕਿ ਔਰਤਾਂ ਰਜਿਸਟਰ ਕਰ ਸਕਦੀਆਂ ਔਰ 7000 ਰੁਪਇਆ ਉਹਨਾਂ ਦਾ ਫਿਕਸ ਹੋਵੇਗਾ। ਇਸ ਤੋਂ ਇਲਾਵਾ ਜੇਕਰ ਉਹ ਕਿਸੇ ਵਿਅਕਤੀ ਦੀ ਪਾਲਿਸੀ ਕਰਦੀਆਂ, ਆਪਣੀ ਪਾਲਿਸੀ ਸੇਲ ਕਰਦੀਆਂ, ਤਾਂ ਉਸ ਦੇ ਉੱਪਰ ਵੀ ਇੱਕ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਉਹਨਾਂ ਨੂੰ ਕਮਿਸ਼ਨ ਹੈ ਉਹ ਵੀ ਮਿਲੇਗਾ। ਸੋ ਆਪਾਂ ਹਰਮਿੰਦਰ ਜੀ ਸਿਰਫ ਇਸ ਨੂੰ 7000 ਨਹੀਂ ਕਹਿ ਸਕਦੇ, ਇਸ ਨੂੰ ਇੱਕ 7000 ਰੁਪਏ ਫਿਕਸ ਤਨਖਾਹ ਵਾਲੀ ਜੌਬ ਕਹਿ ਸਕਦੇ ਹਾਂ। ਔਰ ਉਸ ਤੋਂ ਇਲਾਵਾ ਇਨਸੈਂਟਿਵ ਬੋਨਸ ਹੈ ਜਿਹੜਾ ਉਹਨਾਂ ਨੂੰ ਉਹਨਾਂ ਦੇ ਕੰਮ ਦੇ ਹਿਸਾਬ ਨਾਲ ਵੀ ਮਿਲੇਗਾ ਔਰ ਇਸ ਦੇ ਵਿੱਚ ਲੈਵਲ ਸਿਸਟਮ ਵੀ ਰਹੇਗਾ। ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿ ਤੁਸੀਂ 100 ਪਾਲਿਸੀਆਂ ਕਰਤੀਆਂ ਤਾਂ ਉਸ ਦੇ ਲਈ ਤੁਹਾਨੂੰ ਕੁਝ ਹੋਰ ਐਕਸਟਰਾ ਤਨਖਾਹ ਜਿਹੜੀ ਹੋਰ ਵੀ 7000 ਤੋਂ ਉੱਤੇ ਉਹ ਦਿੱਤੀ ਜਾਊ।
ਮਤਲਬ 7000 ਰੁਪਇਆ, ਅਗਰ ਮੈਂ ਜਿੱਥੋਂ ਤੱਕ ਮੈਂ ਸਮਝਿਆ ਹੈ ਕਿ 7000 ਰੁਪਇਆ ਜਿਹੜਾ ਹੈਗਾ ਹੈ ਉਹ ਇੱਕ ਸ਼ੁਰੂਆਤੀ ਤਨਖਾਹ ਹੈਗੀ ਹੈ ਤੁਹਾਡੀ।
ਹਾਂਜੀ
ਉਸ ਤੋਂ ਬਾਅਦ ਤੁਸੀਂ ਜਿੰਨਾ ਕੰਮ ਕਰੋਗੇ, ਜਿੰਨਾ ਤੁਹਾਡਾ ਲੈਵਲ ਉੱਪਰ ਜਾਏਗਾ, ਉਹਦੇ ਅਨੁਸਾਰ ਤੁਹਾਡੀ ਤਨਖਾਹ ਜਿਹੜੀ ਹੈਗੀ ਹੈ ਉਹ ਵੱਧ ਵੀ ਸਕਦੀ।
ਹਾਂਜੀ ਹਾਂਜੀ, ਇੱਥੇ ਇਹ ਚੀਜ਼ ਹੈ ਜਿਹੜੀ ਤੁਸੀਂ ਇਹ ਨਹੀਂ ਹੈ ਕਿ 7000 ਹੀ ਮਹੀਨੇ ਦਾ ਕਮਾ ਸਕਦੇ ਹੋ। ਹਰ ਔਰਤ ਹੈ ਜਿਹੜੀ ਇਸ ਦੇ ਵਿੱਚ ਅਪਲਾਈ ਕਰਨ ਦੀ ਹੈ, ਸਿਲੈਕਟ ਹੋ ਜਾਂਦੀ ਹੈ, ਉਸ ਨੂੰ ਇੱਥੇ 7000 ਤੋਂ ਉੱਪਰ ਕਿੰਨੇ ਵੀ ਅਨਲਿਮਟਿਡ ਜਿਹੜਾ ਪੈਸਾ ਉਹ ਕਮਾ ਸਕਦੀ ਹੈ। 10 ਵੀ ਕਮਾ ਸਕਦੀ ਹੈ, 15 ਵੀ ਕਮਾ ਸਕਦੀ ਹੈ, 50 ਵੀ ਕਮਾ ਸਕਦੀ ਹੈ, ਲੱਖ ਵੀ ਕਮਾ ਸਕਦੀ ਹੈ, ਉਸ ਦੇ ਵਿੱਚ ਕੋਈ ਲਿਮਟ ਨਹੀਂ ਹੈ। ਔਰ ਜਿਹੜਾ ਇੱਕ ਚੀਜ਼ ਹੋਰ ਮੈਂ ਜਾਣਕਾਰੀ ਸਾਂਝੀ ਕਰ ਦੇਵਾਂ ਕਿ ਜਿਹੜਾ 7000 ਰੁਪਏ ਹਰਮਿੰਦਰ ਜੀ, ਉਹ 3 ਸਾਲ ਦੇ ਲਈ ਹਰੇਕ ਔਰਤ ਨੂੰ ਮਿਲੇਗਾ ਹੀ ਮਿਲੇਗਾ, ਭਾਵੇਂ ਉਹ LIC ਦੀ ਕੋਈ ਵੀ ਪਾਲਿਸੀ ਨਹੀਂ ਕਰਦੀ ਤਾਂ ਵੀ ਉਸ ਨੂੰ ਮਿਲੇਗਾ। ਪਰ ਇਸ ਦੇ ਲਈ ਉੱਪਰਲਾ ਟਾਰਗੇਟ ਆ ਜਿਹੜਾ ਉਹ ਕੋਈ ਵੀ ਨਹੀਂ ਰੱਖਿਆ ਗਿਆ। ਉਸ ਦੇ ਲਈ ਉਹਨਾਂ ਨੂੰ ਇਸ ਇੱਕ ਨੂੰ ਉਤਸ਼ਾਹਿਤ ਕਰਨਾ ਔਰ ਹਰ ਔਰਤ ਨੂੰ ਆਪਣੇ ਪੈਰਾਂ ਦੇ ਉੱਪਰ ਖੜਾ ਕਰਨ ਦੇ ਲਈ ਸਰਕਾਰ ਦੀ ਇੱਕ ਬਹੁਤ ਵਧੀਆ ਜਿਹੜੀ ਸਕੀਮ ਹੈ ਉਹ ਸ਼ੁਰੂ ਕੀਤੀ ਗਈ ਹੈ।
ਤਾਂ ਠੀਕ ਹੈ ਜੀ, ਅਗਰ ਆਪਾਂ ਗੱਲ ਕਹੀਏ ਜਿਵੇਂ ਆਮ ਆਦਮੀ ਪਾਰਟੀ ਸਰਕਾਰ ਹੈ ਪੰਜਾਬ 'ਚ, ਉਹ 3 ਸਾਲਾਂ ਤੋਂ ਪਿੱਛੇ ਤੋਂ ਲਾਰਾ ਲਾ ਰਹੇ ਕਿ 1000 ਰੁਪਇਆ ਮਹੀਨਾ, 1000 ਰੁਪਇਆ ਮਹੀਨਾ, ਤਾਂ ਉਹਦੇ ਨਾਲੋਂ ਤਾਂ ਅਗਰ ਆਪਾਂ ਕਹਿ ਦਈਏ ਬਹੁਤ ਵਧੀਆ ਹੈ। ਨਾਲੇ ਇੱਕ ਜਿਹੜੀ ਆਤਮ ਸਨਮਾਨ ਵਾਲੀ ਗੱਲ ਹੈ ਇੱਕ ਔਰਤ ਲਈ ਕਿ ਉਹ ਕੰਮ ਕਰ ਰਹੀ ਹੈ LIC ਦੇ ਨਾਲ ਜੁੜ ਕੇ ਤੇ ਨਾਲ ਦੀ ਨਾਲ ਉਹਨੂੰ ਤਨਖਾਹ ਮਿਲ ਰਹੀ ਹੈ। ਬਾਕੀ ਇਹ ਵੀ ਆ ਕਿ ਉਹ ਅਗਰ ਵੱਧ ਕੰਮ ਕਰੇਗੀ ਤਾਂ ਉਹਨੂੰ ਉਨਾ ਜ਼ਿਆਦਾ ਜਿਹੜਾ ਹੈਗਾ ਉਹ ਜ਼ਿਆਦਾ ਪੈਸੇ ਮਿਲਣਗੇ, ਹਨਾ?
ਹਾਂਜੀ ਹਰਮਿੰਦਰ ਜੀ, ਉਹਨੂੰ ਆਪਾਂ ਮੁਫਤ ਦੀਆਂ ਰਿਉੜੀਆਂ ਨਹੀਂ ਕਹਿ ਸਕਦੇ।
ਨਹੀਂ ਕਹਿ ਸਕਦੇ ਆਮ ਤੌਰ ਤੇ ਕਹਿੰਦੇ ਆ ਕਿ ਮੁਫਤ ਦੀਆਂ ਰਿਉੜੀਆਂ
ਜਿਵੇਂ ਹਾਂ ਹਾਂ, ਜਿਵੇਂ ਮੁਫਤ ਦੀਆਂ ਰਿਉੜੀਆਂ ਅੱਜ ਕੱਲ੍ਹ ਕਾਫੀ ਮਸ਼ਹੂਰ ਹੈ, ਉਹ ਚੀਜ਼ ਨਹੀਂ ਆਪਾਂ ਕਹਿ ਸਕਦੇ।
ਹਾਂ ਹਾਂ ਹਾਂ, ਤਾਂ ਚਲੋ ਫਿਰ ਤਾਂ ਬਹੁਤ ਵਧੀਆ। ਤਾਂ ਤੁਸੀਂ ਜ਼ਰੂਰ ਸਾਨੂੰ ਸਟੈਪ ਬਾਏ ਸਟੈਪ ਦੱਸ ਦਿਓ ਕਿ ਕੀ ਕੀ ਜਿਹੜਾ ਹੈਗਾ, ਕਿਵੇਂ ਕੌਣ ਕਿਵੇਂ ਅਪਲਾਈ ਕਰ ਸਕਦਾ ਹੈ ਆਪਣੇ ਫੋਨ ਤੋਂ, ਜਾਂ ਉਹ ਲਿੰਕ ਜਿਹੜਾ ਹੈਗਾ ਉਹ ਆਪਾਂ ਜ਼ਰੂਰ ਥੱਲੇ ਵੀਡੀਓ ਦੇ ਕਮੈਂਟਸ ਦੇ ਵਿੱਚ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਦੇ ਦਿਆਂਗੇ, ਜਿਹਦੇ ਤੇ ਕਲਿੱਕ ਕਰਕੇ ਜਿਹੜਾ ਹੈਗਾ ਕੋਈ ਵੀ ਮਹਿਲਾ ਜਿਹੜੀ ਹੈਗੀ ਆ ਉਹ ਅਪਲਾਈ ਕਰ ਸਕਦੀ। ਠੀਕ ਹੈ, ਤਾਂ ਮੈਂ ਤੁਹਾਨੂੰ ਰਿਕੁਐਸਟ ਕਰਦਾ ਸਾਰੇ ਹੀ ਸਰੋਤਿਆਂ ਨੂੰ ਕਿ ਤੁਸੀਂ ਅਗਰ ਵੀਡੀਓ ਦੇਖ ਲਈ ਹੈ ਤਾਂ ਤੁਸੀਂ ਇਹਦਾ ਮੈਸੇਜ ਬਾਕਸ ਖੋਲ ਕੇ ਦੇਖਿਓ, ਲਾਈਕ ਕਰ ਦਿਓ ਜਾਂ ਕਮੈਂਟ ਕਰ ਦਿਓ।
ਹਾਂਜੀ ਹਾਂਜੀ, ਜ਼ਰੂਰ ਜੀ।
ਜਦੋਂ ਤੁਸੀਂ ਕਮੈਂਟ ਕਰੋਗੇ ਅਸੀਂ ਤੁਹਾਨੂੰ ਲਿੰਕ ਭੇਜ ਦਿਆਂਗੇ। ਠੀਕ ਹੈ, ਇਹ ਇੱਕ ਵਧੀਆ ਤਰੀਕਾ ਰਹੂਗਾ ਮੈਨੂੰ ਲੱਗਦਾ ਨਾ, ਜਾਂ ਤੁਸੀਂ ਸਾਨੂੰ
ਹਾਂਜੀ, ਬਿਲਕੁਲ।
ਕਮੈਂਟ ਕਰੋ, ਕਮੈਂਟ ਦੇ ਨੀਚੇ ਹੀ ਤੁਹਾਨੂੰ ਜਿਹੜਾ ਹੈਗਾ ਉਹ ਲਿੰਕ
ਹਾਂਜੀ, ਜੋ ਵੀ ਕਮੈਂਟ ਆਏਗਾ ਆਪਾਂ ਉਸ ਕਮੈਂਟ ਦੇ ਨੀਚੇ ਇਹ ਲਿੰਕ ਹੈ ਜਿਹੜਾ ਉਹ ਤੁਹਾਨੂੰ ਦੱਸ ਦੇਵਾਂਗੇ ਔਰ ਤੁਸੀਂ ਜਾ ਸਕਦੇ ਹੋ।
ਉਹਨੂੰ ਰਿਪਲਾਈ
ਜਿਸ ਨੂੰ ਵੀ ਲਿੰਕ ਚਾਹੀਦਾ ਉਹ ਕਮੈਂਟ ਕਰਕੇ ਲਿੰਕ ਲੈ ਸਕਦਾ।
ਬਿਲਕੁਲ ਲਿੰਕ ਲੈ ਸਕਦਾ ਹੈ।
ਹਾਂਜੀ,
ਤਾਂ ਬਹੁਤ ਬਹੁਤ ਧੰਨਵਾਦ ਗੁਰਪਾਲ ਜੀ ਤੁਹਾਡਾ ਸਾਡੇ ਨਾਲ ਜੁੜਨ ਲਈ ਤੇ ਇੱਕ ਵਧੀਆ ਇਨਫੋਰਮੇਸ਼ਨ ਸਾਨੂੰ ਦੇਣ ਦੇ ਲਈ।
ਧੰਨਵਾਦ, ਬਹੁਤ ਬਹੁਤ
ਤਾਂ ਅਸੀਂ ਅੱਗੇ ਤੋਂ ਵੀ ਤੁਹਾਨੂੰ ਜਿਹੜਾ ਹੈਗਾ ਇਦਾਂ ਹੀ ਆਪਣੇ ਪ੍ਰੋਗਰਾਮ ਦੇ ਵਿੱਚ ਬੁਲਾਉਂਦੇ ਰਵਾਂਗੇ, ਸਾਡੇ ਲਈ ਨਵੀਂ ਨਵੀਂ ਜਾਣਕਾਰੀ ਸਾਡੇ ਨਾਲ ਸਾਂਝੀ ਕਰਦੇ ਰਿਹਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।